ਖਬਰ ਹਿਮਾਚਲ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਵਾਰ ਫਿਰ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ, ਖੌਫਨਾਕ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਸਗਨਮ ਦੇ ਬੱਸ ਸਟੈਂਡ ਦੇ ਉੱਤੇ ਬੱਦਲ ਫਟਿਆ। ਸਗਨਮ ਦੇ ਬੱਸ ਸਟੈਂਡ ਤੇ ਬੱਦਲ ਫਟਣ ਤੋਂ ਬਾਅਦ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ। ਹਿਮਾਚਲ ਦੇ ਵਿੱਚ ਲਗਾਤਾਰ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। ਹਿਮਾਚਲ ਦੇ ਲਾਹੌਲ ਸਪੀਤੀ ਦੇ ਵਿੱਚ ਬੱਦਲ ਫਟਿਆ, ਜਿਸ ਦੇ ਚੱਲਦਿਆਂ ਇੱਕ ਮਹਿਲਾ ਦੀ ਮੌਤ ਹੋ ਗਈ ਆ। ਪਿੰਨ ਬੈਲੀ ਦੇ ਸੰਗਮ ਪਿੰਡ ਦੇ ਵਿੱਚ ਇਹ ਬੱਦਲ ਫਟਿਆ, ਜਿਸ ਦੇ ਚੱਲਦਿਆਂ ਕਈ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਇੱਕ ਮਹਿਲਾ ਦੀ ਮੌਤ ਹੋ ਗਈ ਆ। ਹੁਣ ਤੱਕ 50 ਤੋਂ ਵੱਧ ਵਿਅਕਤੀ ਜਿਹੜੇ ਨੇ ਉਹ ਕੁੱਲੂ ਦੇ ਵਿੱਚ, ਮਨਾਲੀ ਦੇ ਵਿੱਚ ਲਾਪਤਾ ਦੱਸੇ ਜਾ ਰਹੇ ਨੇ, ਕਿਉਂਕਿ ਜੋ ਪਾਣੀ ਆ ਲਗਾਤਾਰ ਤਬਾਹੀ ਮਚਾ ਰਿਹਾ। ਲਗਾਤਾਰ ਲੋਕਾਂ ਨੂੰ ਅਪੀਲ ਵੀ ਬੇਸ਼ੱਕ ਕੀਤੀ ਜਾ ਰਹੀ ਆ ਪ੍ਰਸ਼ਾਸਨ ਦੇ ਵੱਲੋਂ ਵੀ, ਤਾਂ ਉੱਥੇ ਜਿਹੜੇ ਲੋਕ ਪਹੁੰਚਦੇ ਨੇ, ਉੱਥੋਂ ਦੇ ਵਸਨੀਕ ਨੇ, ਉਹ ਵੀਡੀਓ ਜਾਰੀ ਕਰ ਕਰਕੇ, ਵੀਡੀਓ ਸੋਸ਼ਲ ਮੀਡੀਆ ਤੇ ਪਾ ਪਾ ਕੇ ਅਪੀਲ ਕਰ ਰਹੇ ਨੇ ਕਿ ਨਦੀਆਂ ਨਾਲਿਆਂ ਦੇ ਕੋਲ ਨਾ ਜਾਇਆ ਜਾਵੇ, ਤਾਂ ਜੋ ਕੋਈ ਕਿਸੇ ਦਾ ਵੱਡਾ ਨੁਕਸਾਨ ਨਾ ਹੋ ਸਕੇ। ਤਾਂ ਪਰ ਪਾਣੀ ਜਿਹੜਾ ਆ ਉਹ ਤਬਾਹੀ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ। ਹਿਮਾਚਲ ਦੇ ਵਿੱਚ ਇਸ ਤਰੀਕੇ ਦੇ ਨਾਲ ਬਰਸਾਤ, ਬੱਦਲ ਫਟਣ ਤੋਂ ਬਾਅਦ ਜੋ ਹਾਲਾਤ ਨੇ, ਉਹਨਾਂ ਹਾਲਾਤਾਂ ਤੋਂ ਬਾਅਦ Punjab ਦੇ ਉੱਤੇ ਵੀ ਖਤਰਾ ਮੰਡਰਾਉਣ ਲੱਗ ਪਿਆ, ਕਿਉਂਕਿ Punjab ਦੀ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਸਤਰ ਜਿਹੜਾ ਆ ਉਹ ਵੱਧ ਚੁੱਕਿਆ ਆ। ਪਾਣੀ ਜਿਹੜਾ ਆ ਹੁਣ Punjab ਦੇ ਲੋਕਾਂ ਨੂੰ ਡਰਾਉਣ ਲੱਗ ਪਿਆ ਆ। Punjab ਦੇ ਵਿੱਚ ਵੀ ਹੜ੍ਹਾਂ ਦਾ ਖਤਰਾ ਮੰਡਰਾਉਣ ਲੱਗ ਪਿਆ। ਹਾਲੇ ਸਥਿਤੀ ਜਿਹੜੀ ਨਾਰਮਲ ਆ, ਕਿਉਂਕਿ ਕੋਈ ਬਾਰਿਸ਼ ਨਹੀਂ ਹੋਈ, ਪਰ ਜੇਕਰ Punjab ਦੇ ਵਿੱਚ ਵੀ ਬਾਰਿਸ਼ ਹੋ ਜਾਂਦੀ ਆ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਆ, ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟ ਰਹੇ ਨੇ, ਜਿਸ ਦੇ ਚੱਲਦਿਆਂ ਉਹ ਪਾਣੀ ਜਿਹੜਾ ਆ ਉਹ ਬਿਆਸ ਦਰਿਆ ਦੇ ਵਿੱਚ, ਘੱਗਰ ਦਰਿਆ ਦੇ ਵਿੱਚ, ਇਹਨਾਂ ਦੇ ਵਿੱਚ ਜਿਹੜਾ ਉਹਨਾਂ ਦਾ ਪਾਣੀ ਦਾ ਲੈਵਲ ਆ ਉਹ ਵੱਧ ਜਾਂਦਾ ਆ। ਫਿਰ ਪਾਣੀ ਦਾ ਲੈਵਲ ਵਧਣ ਤੋਂ ਬਾਅਦ Punjab ਦੇ ਉੱਤੇ ਵੀ ਇਹ ਹੜ੍ਹਾਂ ਦਾ ਖਤਰਾ ਮੰਡਰਾ ਸਕਦਾ। ਪਿਛਲੇ ਸਾਲ ਤੁਸੀਂ ਸਭ ਨੇ ਦੇਖਿਆ ਕਿ ਜੋ ਹਾਲਾਤ ਸੀ, ਉਹ ਹਾਲਾਤਾਂ ਤੋਂ ਹਰ ਕੋਈ ਜਾਣੂ ਆ। ਦੁਬਾਰਾ ਉਹ ਤਸਵੀਰਾਂ ਵੀ ਕੋਈ ਦੇਖਣਾ ਨਹੀਂ ਚਾਹੁੰਦਾ, ਦੁਬਾਰਾ ਕੋਈ ਅਜਿਹਾ ਮੰਜ਼ਰ ਦੇਖਣਾ ਨਹੀਂ ਚਾਹੁੰਦਾ, ਕਿਉਂਕਿ ਜਿਨ੍ਹਾਂ ਦਾ ਸਾਰਾ ਸਮਾਨ ਹੈ, ਇੱਕ ਇੱਕ ਰੁਪਈਆ ਜੋੜ ਜੋੜ ਕੇ ਜਿਹੜਾ ਸਮਾਨ ਬਣਾਇਆ ਜਾਂਦਾ ਬੜੀ ਮੁਸ਼ਕਿਲ ਦੇ ਨਾਲ, ਪਰ ਪਾਣੀ ਦੇ ਵਿੱਚ ਕਿਸ ਤਰੀਕੇ ਉਹਨਾਂ ਦੀ ਅੱਖਾਂ ਸਾਹਮਣੇ ਵਹਿ ਜਾਂਦਾ ਆ, ਤਾਂ ਫਿਰ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤਦੀ ਆ, ਇਹ ਹੋਰ ਕੋਈ ਸਮਝ ਨਹੀਂ ਸਕਦਾ ਉਹਨਾਂ ਤੋਂ ਇਲਾਵਾ ਜਿਨ੍ਹਾਂ ਦੇ ਨਾਲ ਇਹ ਕੁਝ ਵਾਪਰਦਾ। ਤਾਂ ਪਿਛਲੇ ਸਾਲ Punjab ਦੇ ਵਿੱਚ ਹੜ੍ਹਾਂ ਨੇ ਮਾਰ ਕੀਤੀ ਸੀ, ਹਿਮਾਚਲ ਦੇ ਵਿੱਚ ਵੀ ਪਿਛਲੇ ਸਾਲ ਹੜ੍ਹਾਂ ਨੇ ਮਾਰ ਕੀਤੀ ਸੀ। ਹਿਮਾਚਲ ਦੇ ਵਿੱਚ ਦੁਬਾਰਾ ਤੋਂ ਹੜ੍ਹਾਂ ਨੇ ਮਾਰ ਕਰ ਦਿੱਤੀ, ਤਬਾਹੀ ਹੀ ਤਬਾਹੀ ਦੇਖਣ ਨੂੰ ਮਿਲ ਰਹੀ ਆ। ਬਿਲਡਿੰਗਾਂ ਦੀਆਂ ਬਿਲਡਿੰਗਾਂ ਤਾਸ਼ ਦੇ ਪੱਤਿਆਂ ਦੇ ਵਾਂਗ ਢਹਿ ਢੇਰੀ ਹੋ ਰਹੀਆਂ ਨੇ। ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ ਹਿਮਾਚਲ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਜਿਹੜੇ ਲੋਕ ਹਿਮਾਚਲ ਜਾਣਾ ਚਾਹੁੰਦੇ ਨੇ ਹਜੇ ਵੀ, ਉਹ ਨਾ ਜਾਣ, ਕਿਉਂਕਿ ਜੇਕਰ ਜਾਨ ਹੈ ਤਾਂ ਜਹਾਨ ਹੈ।